ਪਿਛਲੇ ਦਿਨੀ ਜਦੋਂ ਪੰਜਾਬ ਜਲ ਤਰਾਸਦੀ ਨਾਲ ਜੂਝ ਰਿਹਾ ਸੀ ਤਾਂ ਹਲਕਾ ਫਿਲੌਰ ਤੇ ਸਤਲੁਜ ਨਾਲ ਲੱਗਦੇ ਕਈ ਪਿੰਡਾਂ ਤੇ ਹੜ੍ਹਾਂ ਦਾ ਖਤਰਾ ਵੀ ਮੰਡਰਾ ਰਿਹਾ ਸੀ। ਹਲਕੇ ਦੇ ਲੋਕਾਂ ਨੇ ਸਰਕਾਰ ਤੋਂ ਕੋਈ ਮਦਦ ਨਾ ਮਿਲਣ ਦੇ ਬਾਵਜੂਦ ਇਸ ਬੰਨ੍ਹ ਤੇ ਇਹਨਾਂ ਪਿੰਡਾਂ ਨੂੰ ਬਚਾਇਆ। ਚੱਲਦੇ ਹੋਏ ਰਾਹਤ ਕਾਰਜਾਂ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਧੁਸੀ ਬੰਨ੍ਹ ਤੇ ਪਹੁੰਚ ਕੇ ਸੇਵਾ ਕਰ ਰਹੇ ਨੌਜਵਾਨਾਂ ਦਾ ਹੌਸਲਾ ਵਧਾਇਆ ਸੀ। ਅੱਜ ਫਿਰ ਤੋਂ ਆਪਣਾ ਹਲਕਾ ਫਿਲੌਰ ਦੀ ਫੇਰੀ ਮੌਕੇ ਸਰਦਾਰ ਸੁਖਬੀਰ ਸਿੰਘ ਬਾਦਲ ਉਸੇ ਹੀ ਧੁਸੀ ਬੰਨ੍ਹ ਤੇ ਪਹੁੰਚੇ ਤੇ ਮੌਜੂਦਾ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁਸ਼ਕਲ ਹਾਲਾਤਾਂ ਵਿੱਚ ਚੁਣੌਤੀਆਂ ਨਾਲ ਜੂਝਦੇ ਹੋਏ ਬੰਨ੍ਹ ਨੂੰ ਬਚਾਉਣ ਵਾਲੇ ਨੌਜਵਾਨਾਂ ਦੇ ਸਿਦਕ ਤੇ ਸੇਵਾ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮੁਸ਼ਕਲ ਹਾਲਾਤਾਂ ਵਿੱਚ ਸਰਕਾਰ ਦੀ ਗੈਰ ਹਾਜ਼ਰੀ ਵਿੱਚ ਪੰਜਾਬੀਆਂ ਦਾ ਹੌਸਲਾ, ਸੇਵਾ ਤੇ ਸਿਦਕ ਹੀ ਸੀ ਜਿਸ ਨੇ ਪੰਜਾਬ ਨੂੰ ਇਸ ਭਿਆਨਕ ਤਰਾਸਦੀ ਨਾਲ ਜੂਝਣ ਅਤੇ ਇਸ ਵਿੱਚੋਂ ਬਾਹਰ ਨਿਕਲਣ ਦੇ ਕਾਬਿਲ ਬਣਾਇਆ ਹੈ। ਇਸ ਦੌਰਾਨ ਉਹਨਾਂ ਪਿੰਡ ਦੇ ਨੌਜਵਾਨਾਂ ਨੂੰ ਇੱਕ ਲੱਖ ਰੁਪਏ ਤੇ ਚਾਰ ਹਜ਼ਾਰ ਲੀਟਰ ਡੀਜ਼ਲ ਵੀ ਦਿੱਤਾ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਨੂੰ ਉਸ ਸਮੇਂ ਸਿਆਸੀ ਬਲ ਮਿਲਿਆ ਜਦੋਂ ਜਲੰਧਰ ਕਿਸਾਨ ਵਿੰਗ ਆਪ ਦੇ ਪ੍ਰਧਾਨ ਕੁਲਵੀਰ ਸਿੰਘ ਸੰਧੂ ਪਿੰਡ ਰੁੜਕਾ ਕਲਾਂ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਅੱਜ ਉਹਨਾਂ ਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਟਕਸਾਲੀ ਪਰਿਵਾਰ ਰਸੂਲਪੁਰ ਤੋਂ ਜਥੇਦਾਰ ਮਹਾ ਸਿੰਘ ਰਸੂਲਪੁਰ ਜੀ ਦੇ ਪਿਤਾ ਜੀ ਦੀ ਪਿਛਲੇ ਦਿਨੀ ਜਿਹੜੀ ਡੈਥ ਹੋ ਗਈ ਸੀ, ਉਹਨਾਂ ਦੇ ਘਰੇ ਅਫਸੋਸ ਕਰਨ ਗਏ ਸੀ ਤੇ ਉਦੋਂ ਬਾਅਦ ਆ ਜਿਹੜੀ ਹੜ੍ਹਾਂ ਦੀ ਸਥਿਤੀ ਜੋ ਪੰਜਾਬ ਦੇ ਵਿੱਚ ਬਣੀ ਹੈ, ਉਹਦੇ ਲਈ ਇਹ ਜਿਹੜਾ ਝੁੱਗੀਆਂ, ਮਹਾ ਸਿੰਘ, ਚਾਨਚੱਕ, ਸ਼ੋਲੇ, ਬਜਾੜ, ਇਹ ਜਿਹੜਾ ਰਕਬਾ ਦਰਿਆ ਦੇ ਨਾਲ ਪੈਂਦਾ ਹੈ, ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ, ਉਹਨਾਂ ਦੀ ਇਹ ਮੰਗ ਸੀ ਬਈ ਇੱਥੇ ਜਿਹੜਾ ਜੋ ਢਾਹ ਲੱਗੀ ਹੈ ਪਾਣੀ ਵੱਧ ਆਉਣ ਦੇ ਨਾਲ, ਉਹਨਾਂ ਨੂੰ ਉਹਦੇ ਲਈ ਜਿਹੜਾ ਸੀ ਪ੍ਰਧਾਨ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ। ਉਹ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਪ੍ਰਧਾਨ ਸਾਹਿਬ ਉੱਥੇ ਜਿਹੜਾ ਧੂਸੀ ਬੰਨ੍ਹ ਦੇ ਉੱਤੇ ਪਹੁੰਚੇ ਸੀ ਤੇ ਉੱਥੇ ਉਹ ਪਿੰਡਾਂ ਦੀਆਂ ਪੰਚਾਇਤਾਂ ਤੇ ਜਿੰਨੇ ਵੀ ਮੋਹਤਬਰ ਸੱਜਣ ਸੀ, ਉਹ ਸਾਰੇ ਹੀ ਉੱਥੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਪ੍ਰਧਾਨ ਸਾਹਿਬ ਅੱਗੇ ਇਹ ਮੰਗ ਰੱਖੀ ਸੀ ਵੀ ਜਿਹੜਾ ਇਹ ਬੰਨ੍ਹ ਦੀ ਮਜ਼ਬੂਤੀ ਵਾਸਤੇ ਤੇ ਕੁਛ ਉੱਥੇ ਜਿਹੜਾ ਸੀਗਾ ਕੋਈ ਪੁਲੀ ਦਾ ਉਸ ਕੰਮ ਦੇ ਵਾਸਤੇ ਜੋ ਉਹਨਾਂ ਨੇ ਕਿਹਾ ਸੀ, ਤੇ ਉਹ ਮੌਕੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਉਹ ਪੂਰਾ ਕੀਤਾ। ਤੇ ਉਦੋਂ ਬਾਅਦ ਫਿਲੌਰ ਕੁਛ ਜਿਹੜੇ ਵੀਰ ਨੇ ਸਾਡੇ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੇ ਜੋ ਹੜ੍ਹਾਂ ਦੇ ਵਿੱਚ ਅੱਗੇ ਆ ਕੇ ਜਿਹੜੀ ਸੇਵਾ ਨਿਭਾਈ ਹੈ, ਉਹ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਜਿਹੜਾ ਅਕਾਲੀ ਦਲ ਜੁਆਇਨ ਕੀਤਾ। ਤੇ ਇਹ ਅੱਜ ਦਾ ਜਿਹੜਾ ਪ੍ਰਧਾਨ ਸਾਹਿਬ ਦਾ ਰੂਟ ਸੀ। ਮੈਂ ਜਿੱਥੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਹੀ ਹਲਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਔਰ ਜਿਹੜੇ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਉਹਨੂੰ ਜਿਹੜਾ ਹੈਗਾ ਤਕੜੇ ਕਰਨ ਦੇ ਲਈ ਜਿਹੜਾ ਪਾਰਟੀ ਦੇ ਵਿੱਚ ਉਹ ਅੱਜ ਸ਼ਾਮਲ ਹੋਏ ਆ। ਤੇ ਜਿੱਥੇ ਪ੍ਰਧਾਨ ਸਾਹਿਬ ਦਾ ਧੰਨਵਾਦ, ਉੱਥੇ ਹੀ ਸਮੂਹ ਹਲਕਾ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪੰਜਾਬੀਆਂ ਨੂੰ ਇਹੀ ਅਪੀਲ ਕਰਦਾ ਵੀ ਜਿਹੜੀ ਆਪਣੀ ਖੇਤਰੀ ਪਾਰਟੀ ਹੈ, ਆਪਾਂ ਇਹਨੂੰ ਤਕੜਾ ਕਰੀਏ। ਜਦੋਂ ਜਦੋਂ ਵੀ ਕਦੀ ਡਿਵੈਲਪਮੈਂਟ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਹੋਈ ਹੈ, ਤੇ ਜਦੋਂ ਅਗਾਂਹ ਹੋਣੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਣੀ ਆ।
ਮੈਂ ਜੀ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅ, ਅਕਾਲੀ ਦਲ 'ਚ ਸ਼ਾਮਲ ਹੋਇਆ।
ਹੂੰ ਕੀ ਅਹੁਦਾ ਸੀਗਾ ਤੁਹਾਡਾ?
ਬਸ ਮੈਨੂੰ ਜਿਹੜੇ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਤਕਰੀਬਨ ਅੱਧਾ ਪੰਜਾਬ ਪਾਣੀ ਲਪੇਟ ਵਿੱਚ ਆਇਆ ਤੇ ਬਹੁਤ ਵੱਡਾ ਯੋਗਦਾਨ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਿਭਾਇਆ, ਪੂਰੀ ਦੁਨੀਆ ਨੂੰ ਦੇਖ ਰਹੀ ਹੈ। ਜਿਹੜੀ ਹੜ੍ਹਾਂ ਵਿੱਚ ਉਹਨੇ ਸੇਵਾ ਕੀਤੀ ਆ ਤੇ ਮੌਜੂਦਾ ਸਰਕਾਰ ਉਹ ਨਹੀਂ ਕਰ ਪਾਈ, ਤੇ ਮੌਜੂਦਾ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਬਹੁਤ ਢਿੱਲੀ ਆ, ਤੇ ਲੋਕਲ ਲੀਡਰਸ਼ਿਪ ਜਿਹੜੀ ਫਿਲੌਰ ਲੀਡਰਸ਼ਿਪ ਆ, ਇਹਦਾ ਕੋਈ ਸਿਸਟਮ, ਕੋਈ ਤਾਲਮੇਲ ਕੋਈ ਨਹੀਂ ਹੈਗਾ ਤੇ ਨਾ ਹੀ ਕੋਈ ਤਰੀਕਾ ਇਹਨਾਂ ਦਾ ਕੰਮ ਕਰਨ ਦਾ। ਤਕਰੀਬਨ ਸਾਰਾ ਏਰੀਆ ਫਿਲੌਰ ਦਾ ਜਿਹੜਾ ਹੈਗਾ ਆ, ਇਹ ਸਾਰਾ ਲੋਕਲ ਲੀਡਰਸ਼ਿਪ ਦੁਖੀ ਆ ਤੇ ਕੋਈ ਸੁਣਵਾਈ ਨਹੀਂ ਕਦੇ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ। ਤੇ ਜਿਹੜਾ ਬਦਲਾਅ ਸੀ, ਇਹ ਝੂਠਾ ਇਨਕਲਾਬ ਸੀ। ਤੇ ਜੇ ਕੋਈ ਆਵਾਜ਼ ਚੱਕਦਾ ਹੈ, ਤੇ ਫੇਰ ਕਹਿੰਦੇ ਜੀ ਭਗਤ ਸਿੰਘ ਆ ਗਿਆ। ਤੇ ਮੈਂ ਇਹ ਕਹਿਣਾ ਚਾਹੁੰਦਾ ਬਈ ਭਗਤ ਸਿੰਘ ਜਿਹੜੀ ਸੋਚ ਸੀ ਭਗਤ ਸਿੰਘ ਦੀ, ਜਿਹੜਾ ਜੋ ਜੋ ਕੁਝ ਭਗਤ ਸਿੰਘ ਕਰ ਗਿਆ, ਉਹ ਇਹਨਾਂ ਕੋਲੋਂ ਨਹੀਂ ਹੋਣਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਭਗਤ ਸਿੰਘ ਦੀ ਪੱਗ ਨੂੰ ਲਾਜ ਲਾ ਰਹੇ ਨੇ ਤੇ ਇਹਨਾਂ ਨੂੰ ਪੱਗ ਉਹਨੇ ਬਦਲਣੀ ਚਾਹੀਦੀ ਹੈ। ਧੰਨਵਾਦ ਜੀ।
ਕਿਹੜਾ ਅਹੁਦਾ ਸੀਗਾ ਤੁਹਾਡਾ ਕੋਲ?
ਮੈਂ ਉਹ ਕਿਸਾਨ ਵਿੰਗ ਦਾ ਸੀ, ਜ਼ਿਲ੍ਹਾ ਜਲੰਧਰ।
ਪ੍ਰਧਾਨ ਸੀ ਜ਼ਿਲ੍ਹਾ ਜਲੰਧਰ ਦੇ?
ਹਾਂਜੀ, ਕਿਸਾਨ ਵਿੰਗ ਦਾ ਪ੍ਰਧਾਨ ਸੀ।
ਅੱਜ ਸਾਥੀਆਂ ਸਮੇਤ ਸ਼ਾਮਲ ਹੋਏ?
ਸਾਥੀਆਂ ਸਮੇਤ ਜੀ ਮੈਂ ਸ਼ਾਮਲ ਹੋਇਆ।